ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਸੋ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਆਪਾਂ ਸੀ ਆਰ ਐੱਮ ਸਕੀਮ ਦੇ ਅਧੀਨ ਸਬਸਿਡੀਆਂ ਜੋ ਸਰਕਾਰ ਵੱਲੋਂ ਕੱਢੀਆਂ ਉਹਦੇ ਬਾਰੇ, ਜਿਹਦੇ ਵਿੱਚ ਟਰੈਕਟਰ ਅਤੇ ਹੋਰ ਪਰਾਲੀ ਦੇ ਰਿਲੇਟਡ ਸੰਦ ਹੈ। ਸੋ ਆਜੋ ਆਪਾਂ ਅੱਜ ਗੱਲ ਕਰਾਂਗੇ ਕਿਵੇਂ ਅਪਲਾਈ ਕਰਨਾ ਹੈ ਤੇ ਕਿੰਨੀ ਇਹਦੀ ਲਾਸਟ ਮਿਤੀ ਹੈ। ਸੋ ਸਾਰਾ ਤੁਹਾਨੂੰ ਦੱਸਦੇ ਹਾਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ
ਸੋ ਇਸ ਤਰ੍ਹਾਂ ਤੁਸੀਂ ਗੂਗਲ ਓਪਨ ਕਰ ਲੈਣਾ। ਗੂਗਲ ਤੇ ਆਪਾਂ ਸਾਈਟ ਓਪਨ ਕਰਾਂਗੇ P V agri machinery dot com। ਇਹਨੂੰ ਤੁਸੀਂ ਓਪਨ ਕਰ ਲੈਣਾ ਤੇ ਇਹਦੇ ਵਿੱਚ ਆ ਜਿਹੜਾ ਪੰਜਾਬ ਐਗਰੀਕਲਚਰ ਡਿਪਾਰਟਮੈਂਟ ਵਾਲੇ ਆ, ਫਸਟ ਅਫੀਸ਼ੀਅਲ ਸਾਈਟ ਹੈ ਜਿਹੜੀ ਇਹਨਾਂ ਦੀ, ਇਹਨੂੰ ਓਪਨ ਕਰ ਲੈਣਾ। ਆਹ ਤੁਹਾਡਾ ਪੋਰਟਲ ਓਪਨ ਹੋ ਜਾਊਗਾ। ਇਹਦੇ ਵਿੱਚ ਜੇ ਤਾਂ ਤੁਸੀਂ ਸੀ ਆਰ ਐੱਮ ਦੇ ਅੰਡਰ ਅਪਲਾਈ ਕਰਨਾ ਤਾਂ ਸੀ ਆਰ ਐੱਮ ਦੇ ਅੰਡਰ ਅਪਲਾਈ ਕਰ ਲਓ, ਜੇ ਸਮੈਮ ਦੇ ਅੰਡਰ ਕਰਨਾ ਸਮੈਮ ਦੇ ਅੰਡਰ ਕਰ ਲਓ। ਸੋ ਇਸੇ ਤਰ੍ਹਾਂ ਤੁਸੀਂ ਆ ਲੌਗਇਨ ਫੋਰ, ਜੇਕਰ ਤੁਹਾਡਾ ਪੋਰਟਲ ਬਣਿਆ ਹੋਇਆ ਪਹਿਲਾਂ ਤਾਂ ਉਹੀ I D password ਤੁਹਾਡਾ ਚੱਲ ਜੂਗਾ, ਨਹੀਂ ਤਾਂ ਤੁਹਾਨੂੰ ਦੁਬਾਰਾ ਆਧਾਰ ਕਾਰਡ ਭਰ ਕੇ ਫਿਰ ਤੁਹਾਨੂੰ ਆਪਦਾ ਪੋਰਟਲ ਬਣਾਉਣਾ ਪਊਗਾ। ਸੋ ਇੱਥੇ ਤੁਸੀਂ ਆਪਦਾ ਯੂਜ਼ਰ ਨੇਮ ਅਤੇ ਪਾਸਵਰਡ ਭਰ ਦੇਣਾ। ਇਹ ਭਰ ਕੇ ਅਤੇ ਫਿਰ ਤੁਸੀਂ ਆਪਦਾ ਲੌਗਇਨ ਕਰ ਲੈਣਾ। ਸੋ ਆ ਇਸ ਤਰ੍ਹਾਂ ਆ ਦੇਖੋ, ਮੈਂ ਸੀ ਆਰ ਐੱਮ ਦੇ ਅੰਡਰ ਅਪਲਾਈ ਕਰਨ ਵਾਸਤੇ ਕਲਿੱਕ ਕੀਤਾ। ਉੱਥੇ ਤੁਸੀਂ ਚੋਣ ਕਰਨੀ ਹੈ ਵੀ ਤੁਹਾਡਾ ਗਰੁੱਪ ਬਣਿਆ ਹੋਇਆ ਜਾਂ ਇੰਡੀਵਿਜੂਅਲ ਫਾਰਮਰ ਲਈ, ਜਾਂ ਤੁਹਾਡੀ ਕੋਈ ਸੁਸਾਇਟੀ ਬਣੀ ਹੋਈ ਹੈ, ਜਾਂ ਪਿੰਡ ਦੀ ਪੰਚਾਇਤ ਨੇ ਜਾਂ ਸੁਸਾਇਟੀ ਨੇ ਅਪਲਾਈ ਕਰਨਾ ਪਿੰਡ ਦੀ। ਸੋ ਆਪਾਂ ਇੰਡੀਵਿਜੂਅਲ ਫਾਰਮਰ 'ਤੇ ਕਲਿੱਕ ਕਰ, ਸੋ ਆਹ ਦੇਖੋ ਇੰਡੀਵਿਜੂਅਲ ਫਾਰਮਰ 'ਤੇ ਆ ਹੈਪੀ ਸੀਡਰ ਆ ਜਾਂਦੇ ਆ ਜੀ। ਉਸ ਤੋਂ ਬਾਅਦ 'ਚ ਪੈਡੀ ਸਟਰਾ ਚੋਪਰ ਆ ਜਾਂਦਾ। ਇਹ ਤੁਸੀਂ ਆਪਦੇ ਛੇ ਪੰਜ ਫੁੱਟ ਲੈਣਾ, ਛੇ ਫੁੱਟ ਲੈਣਾ, ਸੱਤ ਫੁੱਟ ਲੈਣਾ ਜਾਂ ਅੱਠ ਫੁੱਟ ਲੈਣਾ। ਉਸ ਤੋਂ ਬਾਅਦ 'ਚ ਮਲਚਰ ਆ ਜਾਂਦੇ ਆ ਪੰਜ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ, ਜਿੰਨਾ ਤੁਹਾਡੇ ਟਰੈਕਟਰ ਦੇ ਐਚ ਪੀ ਦੇ ਹਿਸਾਬ ਨਾਲ ਤੁਸੀਂ ਰਿਕੁਆਇਰਮੈਂਟ ਆ ਤੁਹਾਨੂੰ, ਉਹਨਾਂ ਤੁਸੀਂ ਇਹਦੇ ਵਿੱਚ ਭਰ ਕੇ ਸਬਮਿਟ ਕਰਵਾ ਸਕਦੇ। ਫਿਰ ਹਾਈਡ੍ਰੋਲਿਕ ਐਮ ਬੀ ਪਲਾਓ ਆ ਗਏ, zero drill, super seeder. Super seeder ਵੀ ਤੁਹਾਨੂੰ ਪੰਜ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਮਿਲ ਜਾਣਗੇ। ਜਿੰਨੀ ਤੁਹਾਡੀ ਰਿਕੁਆਇਰਮੈਂਟ ਆ ਉਹਨਾਂ ਤੁਸੀਂ ਲੈ ਸਕਦੇ ਹੋ। ਗਿਆਰਾਂ ਫੁੱਟ ਵੀ ਮਿਲ ਜੂਗਾ ਇਹਦੇ ਵਿੱਚ। ਫਿਰ ਬੇਲਰ ਮਸ਼ੀਨ ਆ ਜਾਂਦੀ ਹੈ ਇਹਦੇ ਵਿੱਚ। ਬੇਲਰ ਮਸ਼ੀਨ ਵੀ ਕਾਫੀ ਤਰ੍ਹਾਂ ਦੀਆਂ ਇਹਦੇ ਵਿੱਚ, ਜਿਵੇਂ ਛੋਟੀ ਮਸ਼ੀਨ ਹੈ ਇੱਕ ਰਾਊਂਡ ਗੋਲ ਗੱਠਾਂ ਬਣਾਉਂਦੀ ਹੈ ਜਿਹੜੀ ਸੋਲਾਂ ਕਿੱਲੋ ਦੀ ਇੱਕ, ਇੱਕ ਸੋਲਾਂ ਕਿੱਲੋ ਤੋਂ ਲੈ ਕੇ ਪੱਚੀ ਕਿੱਲੋ ਦੀ ਗੱਠ ਬਣਾਉਂਦੀ ਹੈ। ਇੱਕ ਇੱਕ ਸੌ ਅੱਸੀ ਕਿਲੋ ਤੋਂ ਲੈ ਕੇ ਦੋ ਸੌ ਕਿਲੋ ਤੱਕ, ਮਤਲਬ ਦੋ ਕੁਇੰਟਲ ਤੱਕ ਵੱਡੀ ਗੋਲ ਗੱਠ ਬਣਾਉਂਦੀ ਹੈ, ਉਹ ਵੀ ਇਹਦੇ ਵਿੱਚ ਆਪਾਂ ਲੈ ਸਕਦੇ ਹਾਂ। ਫਿਰ ਇਹਦੇ ਵਿੱਚ ਜਿਹੜੀਆਂ ਆਪਣੀ ਛੋਟੀਆਂ ਗੱਠਾਂ ਹੁੰਦੀਆਂ ਚੌਰਸ, ਉਹ ਅਠਾਰਾਂ ਕਿਲੋ ਤੋਂ ਲੈ ਕੇ ਵੀਹ ਕਿਲੋ ਤੱਕ ਵਾਲੀ ਮਸ਼ੀਨ ਲੈ ਸਕਦੇ ਹਾਂ। ਫਿਰ ਆਪਾਂ ਇਹਦੇ ਵਿੱਚ ਉਸੇ ਹੀ ਥੋੜ੍ਹੀ ਵੱਡੀ ਜਿਹੀ ਲੈਣੀ ਹੋਵੇ, ਪੱਚੀ ਕਿਲੋ ਤੋਂ ਲੈ ਕੇ ਪੰਜਾਹ ਕਿਲੋ ਤੱਕ ਦੀ ਲੈ ਸਕਦੇ ਹਾਂ। ਫਿਰ ਉਸ ਤੋਂ ਬਾਅਦ ਵਿੱਚ ਰੀਪਰ ਆ ਜਾਂਦਾ, ਇਹਦੇ ਵਿੱਚ ਸੁਪਰ ਐਸ ਐਮ ਐਸ ਆ ਜਾਂਦਾ, ਜੇ ਕਿਸੇ ਕੰਬਾਈਨ ਵਾਲੇ ਵੀਰ ਨੇ ਲਗਵਾਉਣਾ ਹੋਵੇ, ਉਹ 'ਤੇ ਵੀ ਸਬਸਿਡੀ ਹੈਗੀ ਆ। ਫਿਰ ਰੈਕ ਆ ਗਿਆ ਇਹਦੇ ਵਿੱਚ, ਜਿਹੜਾ ਗੱਠਾਂ ਵਾਲੀ ਮਸ਼ੀਨ ਦੇ ਨਾਲ ਹੁੰਦਾ। ਉਸ ਤੋਂ ਬਾਅਦ ਵਿੱਚ ਸਮਾਰਟ ਸੀਡਰ ਆ ਗਿਆ, ਫਿਰ ਸਰਫੇਸ ਸੀਡਰ। ਸੋ ਇਹਨਾਂ ਚੀਜ਼ਾਂ 'ਤੇ ਆਪਾਂ ਇਕੱਲਾ ਬੰਦਾ ਸਬਸਿਡੀ ਲੈ ਸਕਦਾ ਹੈ। ਇਕੱਲੇ ਬੰਦੇ ਦੇ ਨਾਮ 'ਤੇ ਪੰਜਾਹ ਪਰਸੈਂਟ ਸਬਸਿਡੀ ਹੈ। ਜੇਕਰ ਉਹ ਕੋਈ ਗਰੁੱਪ ਬਣਾ ਕੇ ਆਪਦੀ ਲੈਂਦਾ ਤਾਂ ਉਹਦੇ ਵਿੱਚ ਅੱਸੀ ਪਰਸੈਂਟ ਸਬਸਿਡੀ ਹੈ। ਜੇਕਰ ਤੁਹਾਡਾ ਕੋਈ ਗਰੁੱਪ ਬਣਿਆ ਹੋਇਆ ਤਾਂ ਤੁਸੀਂ ਸੀ ਐਚ ਸੀ 'ਤੇ ਅਪਲਾਈ ਕਰਨਾ ਹੈ। ਜਿਵੇਂ ਤੁਹਾਡਾ ਕੋਈ ਗਰੁੱਪ ਬਣਿਆ ਹੋਇਆ ਤਾਂ ਤੁਸੀਂ ਇਸ ਤਰ੍ਹਾਂ ਉਹਦੇ ਵਿੱਚ ਟਰੈਕਟਰ ਅਪਲਾਈ ਕਰ ਸਕਦੇ ਹੋ, ਸੱਠ H P above, mulcher, hydraulic M B plough, super seeder, reaper, ਆਪਣੇ ਬੇਲਰ ਵੀ ਅਪਲਾਈ ਕਰ ਸਕਦੇ ਆ। ਜੋ ਵੀ ਪਰਾਲੀ ਦੀ ਸਾਂਭ ਸੰਭਾਲ ਵਾਲੇ ਸੰਦ ਆ, ਉਹ ਸਾਰੇ ਅਪਲਾਈ ਕਰ ਸਕਦੇ ਆ। ਸੋ ਇਹਦੀ ਪੰਜ ਹਜ਼ਾਰ ਰੁਪਏ ਟੋਕਨ ਮਨੀ ਹੈ, ਜਿਹੜੀ ਕਿ ਰਿਫੰਡੇਬਲ ਹੈ ਸਰਕਾਰ ਵੱਲੋਂ, ਉਹ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਣੀ ਹੈ। ਇਹਦੀ ਲਾਸਟ ਤਰੀਕ ਬਾਰਾਂ ਮਈ ਹੈ। ਸੋ ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਵੀਰ ਨੇ ਅਪਲਾਈ ਕਰਨਾ, ਉਹ ਕਰ ਸਕਦਾ ਹੈ। ਬਾਰਾਂ ਤਰੀਕ ਦੇ ਪੰਜ ਵਜੇ ਤੱਕ ਅਪਲਾਈ ਕਰ ਸਕਦੇ ਹੋ ਤੁਸੀਂ, ਉਸ ਤੋਂ ਬਾਅਦ ਸਾਈਟ ਬੰਦ ਹੋ ਜਾਣੀ ਹੈ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸੇ ਕਿਸਾਨ ਵੀਰ ਨੂੰ ਸਬਸਿਡੀ ਬਾਰੇ ਸਾਰੀ ਪਤਾ ਲੱਗ ਜੇ, ਕਿਸ ਤਰ੍ਹਾਂ ਅਪਲਾਈ ਕਰਨਾ ਹੈ, ਕਿਸ ਤਰ੍ਹਾਂ ਸਬਸਿਡੀ ਆਉਣੀ ਹੈ। ਸੋ ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।